ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਰਘਵੀਰ ਸਿੰਘ ਜੀ, ਜਿਨ੍ਹਾਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਸੀ ਵੀ ਜਿਹੜਾ ਸਾਉਣ ਦਾ ਮਹੀਨਾ ਹੈ, ਇਹਦੇ ਵਿੱਚ ਬੂਟੇ ਲਾਏ ਜਾਣ, ਕਿਉਂਕਿ ਜਿਹੜਾ ਪੋਲਿਊਸ਼ਨ ਹੈ ਉਹ ਬੜਾ ਫੈਲ ਰਿਹਾ, ਜਿਹਦੇ ਕਰਕੇ ਸਾਡਾ ਵਾਤਾਵਰਨ ਵੀ ਖਰਾਬ ਹੋ ਰਿਹਾ ਹੈ ਤੇ ਮੌਸਮ ਵੀ ਖਰਾਬ ਹੋ ਰਹੇ ਨੇ, ਜਿਹਦੇ ਕਰਕੇ ਤਬਦੀਲੀ ਆਈ ਹੈ, ਬਾਰਿਸ਼ਾਂ ਵੀ ਘੱਟ ਪੈ ਰਹੀਆਂ ਨੇ ਤੇ ਬੂਟੇ ਨੇ ਜਿਹੜੇ ਲਾਉਣੇ ਜ਼ਰੂਰੀ ਨੇ। ਅੱਜ ਅਸੀਂ ਮਾਤਾ ਗੰਗਾ ਖਾਲਸਾ ਕਾਲਜ, ਸਾਡੇ ਪ੍ਰਿੰਸੀਪਲ ਸਾਹਿਬ ਗਗਨਜੀਤ ਸਿੰਘ ਜੀ ਤੇ ਬਾਕੀ ਸਾਰੇ ਟੀਚਰ ਸਾਹਿਬਾਨ ਤੇ ਸਟੂਡੈਂਟ ਸਾਰਿਆਂ ਨੇ ਰਲ ਕੇ ਅੱਜ 21 ਬੂਟੇ ਨੇ ਜਿਹੜੇ ਇੱਥੇ ਕਾਲਜ ਦੀ ਗਰਾਊਂਡ 'ਚ ਲਾਏ ਨੇ। ਤੇ ਇਹ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਲਜ ਹੈ ਤੇ ਇਸ ਕਰਕੇ ਆਦੇਸ਼ ਵੀ ਸੀ ਸਿੰਘ ਸਾਹਿਬਾਨ ਵੱਲੋਂ ਬਹੁਤ ਵਧੀਆ ਜਿਹੜਾ ਉਹਨਾਂ ਨੇ ਆਦੇਸ਼ ਦਿੱਤਾ ਸਾਨੂੰ। ਅਸੀਂ ਉਹਨਾਂ ਦੇ ਹੁਕਮਾਂ ਤੇ ਹੀ ਇਹ ਫੁੱਲ ਚੜਾਉਂਦੇ ਹੋਏ ਅੱਜ 21 ਬੂਟੇ ਨੇ ਜਿਹੜੇ ਇੱਥੇ ਮਾਤਾ ਗੰਗਾ ਖਾਲਸਾ ਕਾਲਜ ਤੇ ਲਾ ਰਹੇ ਹਾਂ। ਤੇ ਇਸ ਕਰਕੇ ਵਾਤਾਵਰਨ ਲਈ ਵੀ ਜ਼ਰੂਰੀ ਹੈ ਬੂਟਿਆਂ ਦਾ ਤੇ ਆਕਸੀਜਨ ਲਈ ਵੀ ਜ਼ਰੂਰੀ ਹੈ। ਤੇ ਅੱਜ ਜਿਹੜਾ ਵਾਤਾਵਰਨ ਆ, ਸਾਰੇ ਇਸ ਪਾਸੇ ਲਹਿਰ ਜਿਹੜੀ ਚੱਲੀ ਹੋਈ ਹੈ, ਸਾਰੇ ਕਾਲਜਾਂ 'ਚ ਚਾਹੇ ਸਕੂਲ ਨੇ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬਾਨ ਨੇ, ਸਾਰਿਆਂ 'ਚ ਬੂਟੇ ਲਾ ਕੇ ਜਿਹੜਾ ਵਣ ਮਹਾਉਤਸਵ ਹੈ ਮਨਾਇਆ ਜਾ ਰਿਹਾ ਜਥੇਦਾਰ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ। ਤੇ ਮੈਂ ਜਿੱਥੇ ਜਥੇਦਾਰ ਸਾਹਿਬ ਦਾ ਧੰਨਵਾਦੀ ਹਾਂ, ਬਹੁਤ ਸਤਿਕਾਰ ਤੁਹਾਡੇ ਜਥੇਦਾਰ ਅਕਾਲ ਤਖਤ ਸਾਹਿਬ ਰਘਵੀਰ ਸਿੰਘ ਜੀ, ਤੇ ਉੱਥੇ ਮੈਂ ਪ੍ਰਿੰਸੀਪਲ ਸਾਡੇ ਗਗਨਦੀਪ ਸਿੰਘ ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਉਪਰਾਲਾ ਕਰਕੇ ਸਾਰੇ ਸਟਾਫ ਨੂੰ ਔਰ ਬੱਚਿਆਂ ਨੂੰ ਉਤਸ਼ਾਹਤ ਕੀਤਾ ਤੇ ਅੱਜ 21 ਬੂਟੇ ਲਿਆ ਕੇ ਇੱਥੇ ਲਾਏ ਨੇ, ਇਹਨਾਂ ਦਾ ਵੀ ਧੰਨਵਾਦ ਆ ਜੀ। ਬਾਕੀ ਤੁਹਾਡਾ ਵੀ ਧੰਨਵਾਦ ਆ ਪ੍ਰੈਸ ਵਾਲੇ ਵੀਰਾਂ ਦਾ, ਰਣਦੇਓ ਜੀ, ਤੁਸੀਂ ਆ ਕੇ ਇਹ ਜਿਹੜੀ ਕਵਰੇਜ ਹੈ ਕੀਤੀ ਹੈ ਤੇ ਇਹ ਲੋਕਾਂ ਤੱਕ ਪਹੁੰਚੂਗੀ। ਮੈਨੂੰ ਆਸ ਹੈ, ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਜੀ, ਹਰ ਇੱਕ ਜਿਹੜੇ ਪੰਚਾਇਤਾਂ ਨੂੰ ਵੀ ਬੇਨਤੀ ਕਰਦਾ, ਨਗਰ ਕੌਂਸਲਾਂ ਨੂੰ ਵੀ ਬੇਨਤੀ ਕਰਦਾ ਵੀ ਜਿੱਥੇ ਵੀ ਕਿਤੇ ਸ਼ਾਮਲਾਟਾਂ ਜਾਂ ਪੰਚਾਇਤ ਦੀਆਂ ਜ਼ਮੀਨਾਂ ਪਈਆਂ ਨੇ, ਉੱਥੇ ਬੂਟੇ ਲਵਾਉਣੇ ਚਾਹੀਦੇ ਨੇ, ਤਾਂ ਜੋ ਸਾਡਾ ਵਾਤਾਵਰਨ ਜਿਹੜਾ ਖਰਾਬ ਹੁੰਦਾ ਉਹ ਠੀਕ ਰਹੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਿੰਸੀਪਲ ਮਾਤਾ ਗੰਗਾ ਖਾਲਸਾ ਕਾਲਜ ਮੰਜੀ ਸਾਹਿਬ ਕੋਟਾਂ ਤੋਂ ਮਾਣਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਔਰ ਸਕੱਤਰ ਵਿੱਦਿਆ ਸਰਦਾਰ ਸੁਖਮਿੰਦਰ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇਹ ਨਿਰੰਤਰ ਅਸੀਂ ਬੁਲੰਦੀਆਂ ਛੂਹ ਰਹੇ ਹਾਂ। ਸਾਡੇ ਲੋਕਲ ਮੈਨੇਜਮੈਂਟ ਕਮੇਟੀ ਦੇ ਆਨਰੇਰੀ ਸੈਕਟਰੀ ਸਰਦਾਰ ਰਘਬੀਰ ਸਿੰਘ ਜੀ ਸਾਰਨਮਾਜਰਾ ਸਾਹਿਬ, ਉਹ ਅੱਜ ਉਚੇਚੇ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਨੇ, ਕਿਉਂਕਿ ਜਿੱਦਾਂ ਸਕੱਤਰ ਸਾਹਿਬ ਨੇ ਕਿਹਾ ਹੈਗਾ ਕਿ ਮਾਣਯੋਗ ਅਕਾਲ ਤਖਤ ਦੇ ਜਥੇਦਾਰ ਸਾਹਿਬ, ਉਹਨਾਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਜਿਹੜਾ ਦਿਨੋਂ ਦਿਨ ਨਿਰੰਤਰ ਜਿਹੜਾ ਸਾਡਾ ਵਾਤਾਵਰਨ ਹੈ ਉਹ ਗੰਧਲਾ ਹੁੰਦਾ ਜਾ ਰਿਹਾ।
ਤੇ ਨਿਰੰਤਰ ਗੰਧਲੇ ਹੁੰਦੇ ਜਾ ਰਹੇ ਵਾਤਾਵਰਨ ਨੂੰ, ਪ੍ਰਦੂਸ਼ਿਤ ਹੁੰਦੇ ਜਾਂਦੀ ਜਿਹੜੀ ਹਵਾ ਹੈਗੀ ਹੈ, ਉਹਨੂੰ ਸਵੱਛ ਬਣਾਉਣ ਦੇ ਲਈ, ਉਹਨੂੰ ਸਾਫ਼ ਕਰਨ ਦੇ ਲਈ ਜਿਹੜਾ ਇਹ ਯਤਨ ਹੈ, ਉਹ ਹਰ ਵਿਅਕਤੀ, ਹਰ ਜਿਹੜਾ ਬਸ਼ਰ ਹੈ, ਉਹ ਆਪਣੇ ਪੱਧਰ ਦੇ ਉੱਤੇ ਕਰੇ। ਤਾਂ ਉਸ ਆਦੇਸ਼ ਨੂੰ ਪ੍ਰਮੁੱਖ ਰੱਖਦੇ ਹੋਏ ਅੱਜ ਮਾਣਯੋਗ ਸਕੱਤਰ ਸਾਹਿਬ ਸਾਡੇ ਦਰਮਿਆਨ ਪਹੁੰਚੇ ਨੇ। ਸਿੰਬੋਲੀਕਲੀ ਅਸੀਂ 21 ਬੂਟੇ ਅੱਜ ਅਲੱਗ-ਅਲੱਗ ਜਿਹੜੀਆਂ ਵੰਨਗੀਆਂ ਨੇ, ਜਾਮਨ ਹੋ ਗਿਆ, ਨਿੰਮ ਹੋ ਗਈ, ਧਰੇਕ ਹੋ ਗਈ, ਉਹ ਲਿਆਂਦੀਆਂ ਨੇ। ਤੇ ਛੇਤੀ ਅਸੀਂ ਇਹ ਉਪਰਾਲਾ ਕਰਨ ਜਾ ਰਹੇ ਹਾਂ ਕਿ ਇੱਕ ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਨੂੰ ਸਮਰਪਿਤ ਗੁਰੂ ਨਾਨਕ ਨਾਮ ਜੀ ਦੇ ਉੱਤੇ ਇੱਕ ਜਿਹੜਾ ਹੈਗਾ ਉਹ ਜੰਗਲ, ਮਿਨੀ ਜੰਗਲ ਜਿਹੜਾ ਹੈਗਾ, ਮਾਈਕਰੋ ਜੰਗਲ, ਉਹ ਲਗਾਵਾਂਗੇ। ਸਕੱਤਰ ਸਾਹਿਬ ਦਾ ਮੈਂ ਰਿਣੀ ਹੈ ਕਿ ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਡੇ ਦਰਮਿਆਨ ਪਹੁੰਚੇ ਨੇ। ਟੀਚਰ ਸਾਹਿਬਾਨ ਦਾ, ਅਧਿਆਪਕਾਂ ਦਾ ਕਿ ਉਹਨਾਂ ਨੇ ਬਹੁਤ ਸੁਹਿਰਦ ਉਪਰਾਲਾ ਕੀਤਾ ਹੈਗਾ, ਬੱਚਿਆਂ ਨੂੰ ਮੋਟੀਵੇਟ ਕੀਤਾ ਹੈਗਾ। ਜਿਵੇਂ ਤੁਸੀਂ ਦੇਖ ਰਹੇ ਹੋ, NSS ਦੇ, NCC ਦੇ, ਕਾਲਜ ਦੇ ਹੋਰ ਵੀ ਵਿਦਿਆਰਥੀ ਜਿਹੜੇ ਹੈਗੇ ਨੇ, ਉਹ ਅਲੱਗ-ਅਲੱਗ ਫੀਲਡਸ ਦੇ ਵਿੱਚੋਂ ਅਲੱਗ-ਅਲੱਗ ਸਟਰੀਮਸ ਦੇ ਨਾਲ ਸੰਬੰਧਿਤ ਜਿਹੜੇ ਨੇ ਉਹ ਪਹੁੰਚੇ ਨੇ। ਹਜੇ ਕਿਉਂਕਿ ਐਡਮਿਸ਼ਨ ਚੱਲ ਰਹੀਆਂ ਨੇ, ਤਾਂ ਇਹ ਵੀ ਇੱਕ ਜਿਹੜਾ ਹੈ ਉਹ ਮੈਂ ਮਾਣਯੋਗ ਸਕੱਤਰ ਸਾਹਿਬ ਦਾ ਔਰ ਪ੍ਰਧਾਨ ਸਾਹਿਬ ਦਾ ਰਿਣੀ ਹੈ ਕਿ ਉਹ ਆਪਣੇ ਜਿਹੜੇ ਸੂਝਵਾਨ ਦਿਸ਼ਾ ਨਿਰਦੇਸ਼ ਨੇ ਨਿਰੰਤਰ ਦੇ ਰਹੇ ਨੇ ਸਾਨੂੰ, ਜਿਨ੍ਹਾਂ ਨਾਲ ਅਸੀਂ ਅੱਗੇ ਤੋਂ ਅੱਗੇ ਵਧਦੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।